ਦੀਵਾਲੀ ਬੜੇ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ, ਪਰ ਦੀਵਾਲੀ ਮੌਕੇ ਜਿੱਥੇ ਮਿੱਟੀ ਦੇ ਦੀਵੇ, ਬਿਜਲੀ ਲਾਈਟਾਂ ਚੱਲਦੀਆਂ ਨੇ, ਪਰ ਇਸ ਵਾਰ ਤੁਹਾਨੂੰ ਇੱਕ ਨਵੀਂ ਤਸਵੀਰ ਆ ਜਿਹੜੀ ਦਿਖਾਉਣ ਜਾ ਰਹੇ ਹਾਂ। Bathinda 'ਚ ਸਮਾਜ ਸੇਵੀ ਕਹਿ ਲਈਏ ਜਾਂ ਗਊ ਭਗਤਾਂ ਨੇ ਕਹਿ ਲਈਏ, ਇੱਕ ਵੱਖਰਾ ਉਪਰਾਲਾ ਕੀਤਾ, ਜਿਨ੍ਹਾਂ ਨੇ ਇਸ ਵਾਰ ਗਊ ਗੋਬਰ ਤੋਂ ਨੇ ਜਿਹੜੇ ਦੀਵੇ ਤਿਆਰ ਕੀਤੇ ਨੇ। ਤਸਵੀਰਾਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀਆਂ ਕਰੀਏ। ਇਹ ਦੀਵੇ ਨੇ ਜਿਹੜੇ, ਇਹ ਮਿੱਟੀ ਦੇ ਨਹੀਂ ਜਾਂ ਹੋਰ ਕਿਸੇ ਦੇ ਨਹੀਂ, ਸਗੋਂ ਗੋਬਰ ਨਾਲ ਜਿਹੜੇ ਤਿਆਰ ਕੀਤੇ ਗਏ ਨੇ। ਇਹ ਦੀਵੇ ਦੀਵਾਲੀ ਸਮੇਂ ਵਰਤਣ ਤੋਂ ਬਾਅਦ ਜੇ ਖਾਦ ਦਾ ਕੰਮ ਵੀ ਕਰਦੇ ਨੇ, ਬਾਅਦ 'ਚ ਇਹਨਾਂ ਨੂੰ ਸੁੱਟਣ ਦੀ ਜ਼ਰੂਰਤ ਨਹੀਂ। ਇਹ ਘਰਾਂ ਵਿੱਚ ਗਮਲੇ 'ਚ ਪਾਏ ਜਾ ਸਕਦੇ ਨੇ, ਬੂਟਿਆਂ 'ਚ ਪਾਏ ਜਾ ਸਕਦੇ ਨੇ, ਖੇਤਾਂ 'ਚ ਪਾਏ ਜਾ ਸਕਦੇ ਨੇ। ਕਹਿਣ ਦਾ ਭਾਵ ਕੀ, ਇਹ ਜਿਹੜੇ ਦੀਵੇ ਨੇ ਇਹ ਵਰਤਣ ਤੋਂ ਬਾਅਦ ਵੀ ਇਹ ਜਿਹੜੇ ਆਪਣੇ ਕੰਮ ਆਉਣਗੇ। ਪੂਰੀ ਗੱਲਬਾਤ ਕਰਦੇ ਆ, ਸਾਡੇ ਨਾਲ ਪ੍ਰਬੰਧਕ ਮੌਜੂਦ ਨੇ। ਜੀ, ਕੀ ਪਹਿਲਾਂ ਮਿੱਟੀ ਹੱਥ 'ਚ ਫੜੀ ਹੈ, ਇਹ ਕੀ ਚੀਜ਼ ਹੈ? ਦੂਸਰੇ ਦੀਵੇ ਬਣਾਉਣੇ ਹੋ, ਕਿਵੇਂ ਸੋਚਿਆ, ਮਨ 'ਚ ਕਿਵੇਂ ਆਇਆ? ਬੇਸ਼ੱਕ ਪਹਿਲਾਂ ਮਿੱਟੀ ਦੇ ਦੀਵੇ ਚੱਲਦੇ ਸੀ, ਘੁਮਿਆਰਾਂ ਵੱਲੋਂ ਤਿਆਰ ਕੀਤੇ ਜਾਂਦੇ ਸੀ, ਉਹਨਾਂ ਨੂੰ ਕੌਣ ਤਿਆਰ ਕਰਦਾ, ਕਿਸ ਤਰ੍ਹਾਂ ਦੀ ਵਿਧੀ ਹੈਗੀ ਤੁਹਾਡੀ?
ਮੇਰਾ ਨਾਮ ਮੋਹਿਤ ਸ਼ਰਮਾ ਹੈ ਔਰ ਮੈਂ ਸ਼੍ਰੀ ਵੰਸ਼ੀਧਰ ਗਊਸ਼ਾਲਾ ਦਾ ਫਾਊਂਡਰ ਪ੍ਰੈਜ਼ੀਡੈਂਟ ਹੈ। ਕਹਿੰਦੇ ਜੀ ਦੀਵਾਲੀ ਤੇ ਗੋਬਰ ਦਾ ਆਣਾ ਘਰੇ ਲక్ష్ਮੀ ਦਾ ਆਣਾ, ਠੀਕ ਹੈ। ਉਹ ਕਿਵੇਂ ਹੈ ਜੀ? ਦੇਖੋ, ਗੋਬਰ ਇੱਕ ਮਿੱਟੀ ਦਾ ਸ਼ੁੱਧ ਰੂਪ ਹੈ। ਕੁਝ ਲੋਕ ਵਹਿਮ ਕਰਦੇ ਨੇ ਜੀ ਗੋਬਰ ਨੂੰ ਜਲਾਵਾਂਗੇ। ਬੇਸਿਕਲੀ ਧਰਤੀ ਦੀ ਮਾਂ ਕੌਣ ਹੈ? ਗਊ ਮਾਤਾ ਹੀ ਹੈ। ਤਾਂ ਗੋਬਰ ਸ਼ੁੱਧ ਰੂਪ ਹੈ, ਠੀਕ ਹੈ। ਇਹਨੂੰ ਜਦੋਂ ਹੀ ਆਪਾਂ ਟੱਚ ਕਰਦੇ ਹਾਂ, ਜਦੋਂ ਹੀ ਟੱਚ ਕੀਤਾ, ਜਿੰਨੀ ਨੈਗੇਟਿਵ ਐਨਰਜੀ ਹੈ ਇਹਨੇ ਅਬਜ਼ੌਰਬ ਕਰ ਲੈਣੀ ਹੈ। ਤੁਸੀਂ ਦੇਖੋ, ਭੋਪਾਲ ਗੈਸ ਕਾਂਡ 'ਚ ਦੋ ਘਰ ਹੀ ਬਚੇ ਸੀ, ਉਹਨਾਂ ਦੀ ਝੋਪੜੀ ਜਿਹੜੀ ਸੀ ਗੋਬਰ ਨਾਲ ਲਿਪੀ ਹੋਈ ਸੀ। ਤਾਂ ਜਦੋਂ ਹੀ ਆਪਾਂ ਦੀਵੇ ਨੂੰ ਟੱਚ ਕੀਤਾ, ਜਿੰਨੀ ਮੋਬਾਈਲ ਦੀ ਰੇਡੀਏਸ਼ਨਸ ਹੈ, ਨੈਗੇਟਿਵ ਰੇਡੀਏਸ਼ਨਸ ਹੈ, ਇਹਨੇ ਅਬਜ਼ੌਰਬ ਕਰ ਲੈਣੀ ਹੈ। ਤਾਂ ਘਰ ਦੇ ਵਿੱਚ ਗੋਬਰ ਦਾ ਹੋਣਾ ਬਹੁਤ ਜ਼ਰੂਰੀ ਹੈ। ਫਿਰ ਦੀਵਾਲੀ ਤੇ ਬਹੁਤ ਸਾਰੀ ਨੈਗੇਟਿਵ ਐਨਰਜੀਜ਼ ਆਪਾਂ ਨੂੰ ਹੈ, ਤਾਂ ਜੇ ਆਪਾਂ ਗੋਬਰ ਦਾ ਦੀਪਕ ਤੁਸੀਂ ਦੇਖ ਰਹੇ ਹੋ ਜਲਦਾ ਹੋਇਆ, ਠੀਕ ਹੈ ਨਾ, ਇਹਨੂੰ ਜਲਾਵਾਂਗੇ, ਜਲਾਉਣ ਤੋਂ ਬਾਅਦ ਇਹ ਜਲੇਗਾ ਨਹੀਂ। ਤੁਸੀਂ ਦੇਖ ਰਹੇ ਹੋ ਇਹਦੇ 'ਚ ਕਾਫੀ ਦੇਰ ਤੋਂ ਬੱਤੀ ਜਲ ਰਹੀ ਹੈ, ਪਰ ਦੀਪਕ ਨਹੀਂ ਜਲ ਰਿਹਾ, ਠੀਕ ਹੈ। ਔਰ ਜਲਣ ਤੋਂ ਬਾਅਦ, ਇਹਨੂੰ ਯੂਜ਼ ਕਰਨ ਤੋਂ ਬਾਅਦ ਆਪਾਂ ਇਹਨੂੰ ਗਮਲੇ 'ਚ ਗਿੱਲਾ ਕਰਕੇ ਗਮਲੇ 'ਚ ਪਾ ਦੇਣਾ, ਉਹ ਖਾਦ ਦਾ ਕੰਮ ਕਰੇਗਾ। ਬਸ ਇੱਕ ਗੱਲ ਧਿਆਨ ਰੱਖਣੀ ਹੈ, ਪਹਿਲਾਂ ਗਿੱਲਾ ਨਹੀਂ ਕਰਨਾ। ਵੈਸੇ ਤਾਂ ਕੋਈ ਹੋਏਗਾ ਕੁਛ ਨਹੀਂ, ਪਰ ਥੋੜਾ ਢਿੱਲਾ ਹੋ ਸਕਦਾ ਹੈ, ਕਈ ਵਾਰ ਐਂ ਫੜੇ ਤੋਂ ਟੁੱਟ ਸਕਦਾ ਹੈ। ਤਾਂ ਪਹਿਲਾਂ ਨਹੀਂ ਗਿੱਲਾ ਕਰਨਾ, ਜਲਾਉਣ ਤੋਂ ਬਾਅਦ ਇਹਨੂੰ ਗਮਲੇ 'ਚ ਪਾ ਦੇਣਾ ਹੈ, ਉਹ ਖਾਦ ਦਾ ਕੰਮ ਕਰੇਗਾ। ਤਾਂ ਇਕੋ ਫਰੈਂਡਲੀ ਹੈ, ਐਨਵਾਇਰਮੈਂਟ ਫਰੈਂਡਲੀ ਹੈ, ਠੀਕ ਹੈ। ਇਹ ਇਸੇ ਕਰਕੇ ਅਸੀਂ ਇਹਨੂੰ ਗੋਬਰ ਦਾ ਦੀਪਕ ਬਣਾਉਣਾ ਸ਼ੁਰੂ ਕੀਤਾ।
ਪੁਰਾਣੇ ਸਮੇਂ 'ਚ ਲਿਪਦੇ ਹੁੰਦੇ ਸੀ ਗੋਬਰ ਨਾਲ, ਪਰ ਹੁਣ ਪੱਕੇ ਹੋ ਗਏ, ਗੋਬਰ ਨੂੰ ਲਿਪਦੇ ਨਹੀਂ, ਇਸ ਕਰਕੇ ਇਹ ਕੀਤਾ ਤੁਸੀਂ।
ਪੁਰਾਣੇ ਸਮੇਂ 'ਚ ਮਤਲਬ ਇਹਦੀ ਯੂਟਿਲਾਈਜੇਸ਼ਨ ਹੈ ਗੋਬਰ ਦੀ। ਔਰ ਜਿੰਨਾ ਜ਼ਿਆਦਾ ਆਪਾਂ ਘਰੇ ਗੋਬਰ ਹੋਊਗਾ, ਅੱਜ ਸਾਰਾ ਜਿਹੜਾ ਟਾਈਮ ਕੀ ਹੈਗਾ ਆਪਣੇ ਕੋਲ ਰੇਡੀਏਸ਼ਨ ਹੀ ਆਪਾਂ ਨੂੰ ਆਪਣੇ ਤੇ ਅਟੈਕ ਕਰ ਰਹੀ ਹੈ, ਤਾਂ ਇੱਕ ਗੋਬਰ ਜਿਹੜਾ ਹੈਗਾ ਘਰ 'ਚ ਹੋਊਗਾ ਤਾਂ ਉਹ ਰੇਡੀਏਸ਼ਨਸ ਤੋਂ ਆਪਾਂ ਬਚ ਸਕਦੇ ਹਾਂ। ਇਸ ਤੋਂ ਇਲਾਵਾ ਅਸੀਂ ਲਗਭਗ
ਕਿੰਨੇ ਕੁ ਦੀਵੇ ਬਣਾਏ ਆ ਤੁਸੀਂ, ਕਦੋਂ ਸ਼ੁਰੂ ਕੀਤਾ ਹੈ ਤੇ ਕਿੱਥੇ ਕਿੱਥੇ ਡਿਮਾਂਡ ਕਿੰਨੀ ਕੁ ਰਹਿੰਦੀ ਹੈਗੀ ਹੈ ਫਿਰ ਇਹਨਾਂ ਦੀ?
ਪਿਛਲੇ ਵਾਰ ਅਸੀਂ 5000 ਦੀਵਾ ਬਣਾਇਆ ਸੀ ਸਿਰਫ ਟੈਸਟਿੰਗ ਲਈ, ਇਹ ਹੈਂਡਮੇਡ ਦੀਵੇ ਸੀਗੇ। ਤਾਂ ਉਹ ਜਿਹੜੇ ਦੀਵੇ ਜਦੋਂ ਅਸੀਂ ਬਣਾਏ, ਉਹ ਉਹ ਸਾਨੂੰ ਲੋਕਾਂ ਨੇ ਡਿਮਾਂਡ ਕੀਤੀ। ਫਿਰ ਅਸੀਂ ਇਸ ਵਾਰ 50,000 ਦੀਵਾ ਬਣਾਇਆ, ਠੀਕ ਹੈ ਨਾ? ਔਰ ਉਹ ਜਿੰਨਾ ਵੀ ਸਾਡੇ ਕੋਲੇ ਆਈ ਬਣੀ ਜਾਂਦਾ ਹੈ, ਓਨਾ ਸਾਡਾ ਲਗਭਗ ਵਿਕੀ ਜਾਂਦਾ ਹੈ। ਤਾਂ ਅਸੀਂ ਮਹੀਨਾ ਕੁ ਪਹਿਲਾਂ, ਸਮੱਸਿਆ ਕਿੱਥੇ ਹੈ ਕਿ ਹਜੇ ਲੋਕਾਂ ਨੂੰ ਡਰ ਹੈ ਕਿ ਯਾਰ ਇਹ ਜਲ ਤਾਂ ਨਾ ਜਾਊਗਾ ਕਿਤੇ, ਠੀਕ ਹੈ ਨਾ? ਵਹਿਮ ਹੋ ਜਾਂਦਾ ਹੈ। ਪਰ ਜਿਵੇਂ ਜਿਵੇਂ ਲੋਕ ਯੂਜ਼ ਕਰ ਰਹੇ ਨੇ, ਉਹ ਸਾਡੇ ਕੋਲ ਡਿਮਾਂਡ ਕਰ ਰਹੇ। ਹੁਣ ਅਸੀਂ 100 ਦੇ ਕਰੀਬ ਗਿਫਟ ਪੈਕ ਬਣਾ ਕੇ ਦਿੱਤਾ ਜੀ। ਸਾਡੇ ਕੋਲੇ ਜਗਰਾਉਂ ਤੋਂ, ਜਲੰਧਰ ਤੋਂ, ਆਪਣਾ ਪਟਿਆਲੇ ਤੋਂ, ਮਲੋਟ ਤੋਂ, ਫਰੀਦਕੋਟ ਤੋਂ, ਇਸ ਤਰ੍ਹਾਂ ਗਊਸ਼ਾਲਾ ਲਈ ਜਿਹੜੇ ਗਊ ਭਗਤ ਹੈ, ਜਿਨ੍ਹਾਂ ਨੂੰ ਪਤਾ ਹੈ, ਉਹਨਾਂ ਨੇ ਡਿਮਾਂਡ ਕੀਤੀ। ਉਹ ਕੋਈ 500 ਦੀਵਾ, ਕੋਈ 1000 ਦੀਵਾ, ਇਸ ਤਰੀਕੇ ਨਾਲ ਸਾਡੇ ਕੋਲ ਡਿਮਾਂਡ ਕੀਤੀ। ਬਾਕੀ ਲੋਕਲ ਜਿੱਥੇ ਵੀ ਅਸੀਂ ਜਾ ਰਹੇ ਹਾਂ, ਅਸੀਂ ਉਹਨੂੰ ਪ੍ਰਮੋਟ ਕਰ ਰਹੇ ਹਾਂ ਵੀ ਚਲੋ ਇੱਕ ਤਰ੍ਹਾਂ ਦੀ ਗਊ ਸੇਵਾ ਵੀ ਹੈ ਔਰ ਗੋਬਰ ਦਾ ਆਣਾ ਦੀਵਾਲੀ ਤੇ ਲక్ష్ਮੀ ਦਾ ਆਣਾ, ਤਾਂ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ। ਪ੍ਰਮੋਸ਼ਨ ਕਰਨ ਨਾਲ ਵੀ ਸਾਨੂੰ ਇਹ ਲੱਗਦਾ ਯਾਰ ਵੀ ਅਸੀਂ ਵਧੀਆ ਚੀਜ਼, ਐਨਵਾਇਰਮੈਂਟ ਫਰੈਂਡਲੀ ਚੀਜ਼ਾਂ ਨੂੰ ਪ੍ਰਮੋਟ।
ਹੋਰ ਵੀ ਸਮਾਨ ਤਿਆਰ ਕਰਦੇ ਆ?
ਹਾਂਜੀ, ਬਹੁਤ ਸਾਰੀ ਚੀਜ਼ਾਂ ਹੈ। ਜਿਵੇਂ ਤੁਸੀਂ ਦੇਖ ਰਹੇ ਹੋ ਜੀ, ਆਪਾਂ ਗੱਲ ਕੀਤੀ ਸੀ ਗੋਬਰ ਦੀ, ਤਾਂ ਗੋਬਰ ਇੱਕ ਜਿਹੜੀ ਹੈਗੀ ਹੈ, ਉਹਦੇ ਚ ਪੋਜ਼ਿਟਿਵ ਐਨਰਜੀ ਹੈ, ਉਹ ਨੈਗੇਟਿਵ ਰੇਡੀਏਸ਼ਨਸ ਨੂੰ ਐਬਜ਼ੌਰਬ ਕਰ ਲੈਂਦਾ ਹੈਗਾ। ਤਾਂ ਅਸੀਂ ਗੋਬਰ ਦੇ ਕੁਝ ਗਣੇਸ਼ ਜੀ ਦੀ ਮੂਰਤੀਆਂ ਬਣਾਈਆਂ, ਤੁਸੀਂ ਆਪਣੇ ਘਰੇ ਰੱਖੋ, ਪੂਜਾ ਰੂਮ 'ਚ ਰੱਖੋ, ਇਹਨੂੰ ਸਿਰਫ ਟੱਚ ਕਰ ਲਓਗੇ ਤਾਂ ਤੁਹਾਡੀ ਮੋਬਾਈਲ ਰੇਡੀਏਸ਼ਨ, ਜਿਵੇਂ ਚਿਪਸ ਵੀ ਆਈਆਂ ਗੋਬਰ ਦੀਆਂ ਬਣੀ ਹੋਈਆਂ, ਉਹ ਵੀ ਬਣਾ ਰਹੇ ਹਾਂ ਅਸੀਂ, ਠੀਕ ਹੈ ਨਾ? ਉਹ ਇਹਨੂੰ ਤੁਸੀਂ ਟੱਚ ਕੀਤਾ, ਤੁਹਾਡਾ ਜਿਹੜਾ ਮੋਬਾਈਲ ਦੀ ਰੇਡੀਏਸ਼ਨ ਦਾ ਇਫੈਕਟ ਹੈ ਤੁਹਾਡੀ ਬਾਡੀ ਤੇ ਪੈ ਰਿਹਾ, ਉਹ ਖਤਮ ਹੋ ਜਾਏਗਾ ਨਾਲ ਦੀ ਨਾਲ ਤੁਰੰਤ। ਇਹਦਾ ਇੱਕ ਸਾਡੇ ਕੋਲ ਡੈਮੋ ਵੀ ਹੈ, ਅਸੀਂ ਪ੍ਰੈਕਟੀਕਲੀ ਡੈਮੋ ਵੀ ਕਰਕੇ ਦਿਖਾ ਸਕਦੇ।
ਬਿਲਕੁਲ, ਵੱਖਰਾ ਉਪਰਾਲਾ Bathinda 'ਚ ਜਿਹੜਾ ਕੀਤਾ ਗਿਆ।
ਠੀਕ ਹੈ।
ਇਹਨਾਂ ਨੇ ਦੱਸਿਆ ਕਿ ਗੋਬਰ ਤੋਂ ਜਿਹੜੇ ਇੱਥੇ ਜਿੱਥੇ ਦੀਵੇ ਤਿਆਰ ਕੀਤੇ ਗਏ ਨੇ, ਉੱਥੇ ਹੋਰ ਬਹੁਤ ਸਾਰਾ ਸਮਾਨ ਨੇ ਜਿਹੜਾ ਇਹਨਾਂ ਵੱਲੋਂ ਤਿਆਰ ਕੀਤਾ ਜਾਂਦਾ। ਵੱਖਰਾ ਸੁਨੇਹਾ ਜਿਹੜਾ ਦਿੱਤਾ ਜਾ ਰਿਹਾ। Manish Garg, PTC news, Bathinda.